ਪੰਜਾਬ ਦੇ ਹਾਲਾਤ ਦੇਖੋ ਕਿਹੋ ਜਿਹੇ ਬਣ ਚੁੱਕੇ ਨੇ। ਨਗਰ ਕੌਂਸਲ ਸੰਗਰੂਰ ਦੇ ਉਨੱਤੀ ਵਾਰਡਾਂ ਦੇ ਲਈ ਡੇਢ ਸੌ ਤੋਂ ਵੱਧ ਕੈਂਡੀਡੇਟ ਖੜੇ ਹੋਏ ਨੇ, ਪਰ ਇਹਨਾਂ ਡੇਢ ਸੌ ਤੋਂ ਵੱਧ ਕੈਂਡੀਡੇਟਾਂ ਵਿੱਚੋਂ ਸਿਰਫ ਇੱਕੋ ਕੈਂਡੀਡੇਟ ਹਨ ਜੋ ਕਿ ਅੰਮ੍ਰਿਤਧਾਰੀ ਗੁਰਸਿੱਖ ਹਨ। ਤਰਾਸਦੀ ਵਾਲੀ ਗੱਲ ਹੈ। ਮੈਂ ਇਸ ਸਮੇਂ ਉਸ ਵੀਰ ਦੇ ਘਰ ਖੜਿਆ, ਉਹਨਾਂ ਦਾ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਤੇ ਜਾਣਦੇ ਹਾਂ ਕਿ ਇਹ ਪੰਜਾਬ ਦੇ ਹਾਲਾਤ ਕਿਉਂ ਬਣ ਗਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਵਧਾਈਆਂ ਜੀ, ਆਪ ਜੀ ਇੱਕੋ ਇੱਕ ਕੈਂਡੀਡੇਟ ਹੋ ਪੂਰੇ ਪੰਜਾਬ ਸੰਗਰੂਰ ਦੇ ਵਿੱਚ, ਜੋ ਕਿ ਉਨੱਤੀ ਵਾਰਡਾਂ ਦੇ ਵਿੱਚ ਡੇਢ ਸੌ ਤੋਂ ਵੱਧ ਕੈਂਡੀਡੇਟ ਖੜੇ ਹੋਏ ਨੇ ਉਹਨਾਂ ਵਿੱਚੋਂ, ਲੇਕਿਨ ਇੱਕੋ ਹੀ, ਬਾਕੀ ਕਿਉਂ ਨਹੀਂ? ਇਹ ਕਿਉਂ ਹਾਲਾਤ ਬਣ ਗਏ?
ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਹੈ ਤਰਾਸਦੀ ਦੀ ਗੱਲ, ਗੁਰਸਿੱਖ ਵਾਸਤੇ ਅੱਜ ਦੇ ਹਾਲਾਤਾਂ ਦੇ ਵਿੱਚ ਇਲੈਕਸ਼ਨ ਲੜਨੇ ਬਹੁਤ ਔਖੇ।
ਹੂੰ
ਕਾਰਨ ਹੈ ਗੁਰਸਿੱਖ ਦਾ ਇੱਕ ਸਿਧਾਂਤ ਹੈ, ਅਸੀਂ ਨਾ ਨਸ਼ਾ ਲੈ ਸਕਦੇ ਹਾਂ ਨਾ ਵੰਡ ਸਕਦੇ ਹਾਂ।
ਓਕੇ।
ਤੇ ਜੋ ਤਾਜ਼ਾ ਹਾਲਾਤ ਬਣੇ ਹੋਏ ਨੇ, ਨਗਰ ਕੌਂਸਲ ਕੀ ਸਾਰੇ ਇਲੈਕਸ਼ਨਾਂ ਦੇ ਵਿੱਚ, ਇੱਥੇ ਤੱਕ ਹੈ ਵੀ ਦੋ ਹਜ਼ਾਰ ਗਿਆਰਾਂ ਦੇ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨਾਂ ਤੱਕ ਦੇ ਵਿੱਚ ਵੀ ਦੇਖਿਆ ਗਿਆ ਕਿ ਨਸ਼ਾ ਵੰਡਿਆ ਗਿਆ।
ਅੱਛਾ ਜੀ।
ਇਹ ਵੀ ਹਾਲਾਤ ਬਕਾਇਦਾ ਪਿੰਡਾਂ ਦੇ ਵਿੱਚ ਨਸ਼ੇ ਵੰਡ ਕੇ ਜਦੋਂ ਵੋਟਾਂ ਲਈਆਂ ਜਾਂਦੀਆਂ ਨੇ, ਉੱਥੇ ਗੁਰਸਿੱਖ ਕਿਵੇਂ ਖੜ ਸਕਦਾ?
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਪਰ ਇੱਕ ਜਜ਼ਬੇ ਦੇ ਨਾਲ ਹੈ ਕਿ ਸਿੱਖ ਬਾਬਾ ਮੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਵਾਰਸ ਹਾਂ, ਖੜੇ ਆ ਡਟ ਕੇ ਡੰਡਾ ਲੈ ਕੇ, ਤੇ ਜਿੱਤ ਸਾਡੀ ਇਹੀ ਹੈ ਵੀ ਅਸੀਂ ਮੈਦਾਨ ਦੇ ਵਿੱਚ ਖੜੇ ਆ।
ਹੂੰ ਹੂੰ। ਮੈਂ ਜਦੋਂ ਭਾਈ ਸਾਹਿਬ ਜੀ ਆਪ ਜੀ ਦੇ ਘਰ ਵੱਲ ਆਇਆ, ਮੈਂ ਕਿਤੇ ਵੀ ਆਪ ਜੀ ਦਾ ਪੋਸਟਰ ਲੱਗਿਆ ਨਹੀਂ ਦੇਖਿਆ।
ਜੀ।
ਇੱਕ ਦੇਖਿਆ ਸੀ ਕੋਨੇ ਤੇ ਬਸ ਲੱਗਿਆ ਸੀਗਾ, ਬਾਕੀ ਆਪ ਜੀ ਦੀ ਪੂਰੀ ਗਲੀ ਔਰ ਇੱਕੋ ਕੰਧ ਤੇ ਦਸ ਦਸ ਪੋਸਟਰ ਜਿਹੜੇ ਹੋਰ ਖੜੇ ਨੇ ਉਹਨਾਂ ਦੇ ਲੱਗੇ ਨੇ। ਆਪ ਜੀ ਨੇ ਪ੍ਰਚਾਰ ਨਹੀਂ ਕੀਤਾ?
ਮੈਂ ਤੇ ਮੇਰੇ ਧਰਮ ਪਤਨੀ ਅਸੀਂ ਰਲ ਕੇ ਪ੍ਰਚਾਰ ਕਰ ਰਹੇ ਹਾਂ। ਅਸੀਂ ਬਹੁਤਾ ਸ਼ੋਰ ਸ਼ਰਾਬਾ, ਹੋ ਹੱਲਾ ਜਾਂ ਵਿਖਾਵਾ ਨਹੀਂ ਕੀਤਾ, ਕਿਉਂਕਿ ਜਿਹੜਾ ਪੈਸਾ ਮੈਂ ਇਸ ਪ੍ਰਚਾਰ ਦੇ ਉੱਤੇ ਲਾਣਾ ਵੀ ਦਸ ਦਸ ਪੋਸਟਰ ਇੱਕ ਕੰਧ ਤੇ ਚੇਪ ਦੋ, ਉਸ ਤੋਂ ਚੰਗਾ ਮੈਂ ਮੰਨਦਾ ਵੀ ਜੋ ਮੈਂ ਸਿੱਖੀ ਦਾ ਪ੍ਰਚਾਰ ਕਰਦਾ, ਜੋ ਮੈਂ ਬੱਚਿਆਂ ਨੂੰ ਦਸਤਾਰਾ ਦਿੰਦਾ, ਮੈਂ ਉੱਥੇ ਪੈਸਾ ਲਾਵਾਂ। ਮੈਂ ਪੰਜ ਸੌ ਰੁਪਈਆ ਲਗਾਉਣ ਲਈ ਇਹ ਵੀ ਸੰਕੋਚ ਕਰਦਾ। ਇਹ ਇਲੈਕਸ਼ਨ ਮੇਰੀ ਸ਼ੁਰੂਆਤ ਹੈ, ਪਰ ਮੈਂ ਇਸ ਸ਼ੁਰੂਆਤ ਦੇ ਨਾਲ ਇੱਕ ਮਿਸਾਲ ਸ਼ੁਰੂ ਕੀਤੀ ਹੈ ਵੀ ਭਾਈ ਇਲੈਕਸ਼ਨ ਸਾਦਗੀ ਨਾਲ ਵੀ ਲੜੇ ਜਾ ਸਕਦੇ ਨੇ। ਪੋਸਟਰ ਇੱਕ ਲਾਓ ਤਾਂ ਕਿ ਮੁਹੱਲੇ ਨੂੰ, ਗਲੀ ਨੂੰ ਤੁਹਾਡਾ ਸੁਨੇਹਾ ਲੱਗ ਜੇ ਵੀ ਤੁਸੀਂ ਖੜੇ ਹੋ, ਨਾ ਕਿ ਲੋਕਾਂ ਦੀਆਂ ਕੰਧਾਂ ਖਰਾਬ ਕਰ ਦਿਓ ਠੱਕ ਠੱਕ ਰਾਤ ਨੂੰ ਤੁਸੀਂ। ਇੱਥੇ ਬਹੁਤ ਬੁਰੇ ਹਾਲਾਤ ਨੇ, ਹਰ ਵਾਰਡ ਦੇ ਵਿੱਚ ਇਹੀ ਹਾਲ ਹੈ, ਇੱਕ ਇੱਕ ਕੰਧ ਤੇ ਇੱਕ ਇੱਕ ਕੈਂਡੀਡੇਟ ਦੇ ਦਸ ਦਸ ਪੋਸਟਰ ਨੇ।
ਹੂੰ ਅੱਛਾ ਜੀ।
ਇਹ ਕੀ ਦਿਖਾਉਣ ਦਾ ਮਤਲਬ ਮੈਨੂੰ ਨਹੀਂ ਸਮਝ ਆਉਂਦਾ ਵੀ ਕਿਉਂ ਕਰ ਰਹੇ ਨੇ। ਮੈਂ ਤਾਂ ਇੱਕ ਐਗਜ਼ਾਮਪਲ ਲੈ ਕੇ ਖੜਾ, ਸਾਦਗੀ ਨਾਲ ਵੀ ਇਲੈਕਸ਼ਨ ਲੜੇ ਜਾ ਸਕਦੇ ਨੇ। ਲੋ ਬਜਟ ਦੇ 'ਚ ਤੁਸੀਂ ਇਲੈਕਸ਼ਨ ਲੜੋ ਤੇ ਜਿਹੜਾ ਪੈਸਾ ਇਹ ਬੇਫਜ਼ੂਲ ਦੇ ਲਈ ਤੁਸੀਂ ਖਰਚ ਕਰ ਰਹੇ ਹੋ, ਉਸ ਪੈਸੇ ਨੂੰ ਤੁਸੀਂ ਉਸ ਵਾਰਡ ਤੇ ਕਿਉਂ ਨਹੀਂ ਲਾਉਂਦੇ?
ਸਾਡੇ ਲੋਕ ਇਹ ਕਿਉਂ ਨਹੀਂ ਸਮਝ ਪਾ ਰਹੇ ਭਾਈ ਸਾਹਿਬ ਜੀ ਕਿ ਜਿਹੜੇ ਲੋਕ ਤੁਹਾਨੂੰ ਅੱਜ ਪੈਸਾ ਦੇ ਕੇ ਤੁਹਾਡੀ ਵੋਟ ਖਰੀਦ ਰਹੇ ਨੇ ਜਾਂ ਦਾਰੂ ਪਿਲਾ ਕੇ ਤੁਹਾਡੀ ਵੋਟ ਖਰੀਦ ਰਹੇ ਨੇ, ਉਹ ਤੁਹਾਡੇ ਲਈ ਕਦੀ ਵੀ ਵਿਕਾਸ ਨਹੀਂ ਕਰਨਗੇ? ਸਾਡੇ ਲੋਕੀ ਇਹ ਕਿਉਂ ਨਹੀਂ ਸਮਝ ਪਾ ਰਹੇ?
ਬਿਲਕੁਲ ਬਿਲਕੁਲ।
ਜਦੋਂ ਮੈਂ ਚੋਣ ਪ੍ਰਚਾਰ ਦੇ ਵਿੱਚ ਨਿਤਰਿਆ ਤਾਂ ਮੈਂ ਘਰ ਘਰ ਜਾ ਕੇ ਇਹੀ ਗੱਲ ਦੱਸੀ ਵੀ ਸਾਡਾ ਮੋਟੋ ਕੀ ਹੈ, ਅਸੀਂ ਇਲੈਕਸ਼ਨਸ ਕਿਉਂ ਲੜ ਰਹੇ ਹਾਂ, ਅਸੀਂ ਕੀ ਵਿਕਾਸ ਲੈ ਕੇ ਆਉਣਾ ਚਾਹੁੰਦੇ ਹਾਂ।
ਹੂੰ।
ਤੇ ਬਹੁਤ ਬੰਦਿਆਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ। ਉੱਥੇ ਹੀ ਬੜੀ ਸੱਚਾਈ ਵਾਲੀ ਗੱਲ ਵੀ ਦੱਸੀ।
ਹੂੰ।
ਕਹਿੰਦੇ ਜੀ ਜਿਹਨੇ ਨਸ਼ਾ ਲੈ ਕੇ ਵੋਟ ਪਾਉਣੀ ਆ, ਉਹ ਨਸ਼ਾ ਲੈ ਕੇ ਹੀ ਵੋਟ ਪਾਊਗਾ, ਉਹਨੂੰ ਤੁਹਾਡੇ ਵਿਕਾਸ ਨਾਲ ਕੋਈ ਮਤਲਬ ਨਹੀਂ।
ਅੱਛਾ। ਹੂੰ।
ਪਰ ਜੋ ਪੜ੍ਹਿਆ ਲਿਖਿਆ ਵਰਗ ਹੈ, ਜੋ ਸਮਝਦਾਰ ਹੈ, ਉਹਨੂੰ ਪਤਾ ਹੈ ਕਿ ਅਸੀਂ ਵੋਟ ਕਿਸ ਨੂੰ ਪਾਣੀ ਹੈ, ਕੌਣ ਸਾਡੇ ਵਾਰਡ ਲਈ, ਸਾਡੇ ਸ਼ਹਿਰ ਲਈ ਕਾਬਲ ਹੈ। ਬਟ ਨਸ਼ੇ ਨੇ ਵਾਕਈ ਸਾਡੇ ਸਮਾਜ ਨੂੰ ਬਹੁਤ ਗੰਧਲਾ ਕਰ ਦਿੱਤਾ ਹੈ। ਇਸ ਬਾਰੇ ਜ਼ਰੂਰ ਸੋਚਣਾ ਪਏਗਾ। ਜੋ ਮੇਰੀ ਆਸ ਹੈ ਸ਼ਹਿਰ ਵਾਸਤੇ ਜਾਂ ਮੇਰੇ ਵਾਰਡ ਵਾਸਤੇ ਵੀ ਬੱਚਿਆਂ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਹੈ।
ਹੂੰ।
ਸਾਡੇ ਬੱਚੇ ਅੱਜ ਘਰਾਂ ਦੇ ਵਿੱਚ ਸੀਮਿਤ ਹੋ ਕੇ ਬਹਿ ਗਏ ਨੇ। ਤੁਸੀਂ ਆਪ ਬਹੁਤ ਕੈਂਪ ਲਾਉਂਦੇ ਹੋ ਜਾਂ ਹੋਰ ਜਗ੍ਹਾ ਤੇ ਵੀ ਆਪ ਜੀ ਜਾ ਕੇ ਸਵਾਲ ਜਵਾਬ ਬੜੇ ਰੋਚਕ ਪੁੱਛਦੇ ਹੋ, ਤੇ ਆਪਾਂ ਨੂੰ ਪਤਾ ਵੀ ਬੱਚਿਆਂ ਦੇ ਹਾਲਾਤ ਕੀ ਨੇ, ਜੀ ਕੇ ਕਿੱਥੇ ਖੜ੍ਹ ਗਈ ਹੈ। ਉਹ ਸਿਰਫ ਗੇਮਸ ਪਲੇ ਦੇ ਵਿੱਚ ਰਹਿ ਗਏ ਨੇ, ਸਾਰਾ ਦਿਨ ਉਹਨਾਂ ਦੀਆਂ ਅੱਖਾਂ ਖਰਾਬ ਹੋ ਰਹੀਆਂ, ਸਰੀਰਕ ਉਹਨਾਂ ਦਾ ਪੋਸ਼ਣ ਨਹੀਂ ਹੋ ਰਿਹਾ। ਸੋ ਮੇਰੀ ਤਰਜੀਹ ਇਹ ਹੈ ਵੀ ਬੱਚਿਆਂ ਨੂੰ ਹਰ ਵਾਰਡ ਦੇ ਵਿੱਚ ਘੱਟੋ ਘੱਟ ਦਸ ਛੋਟੇ ਪਾਰਕ ਮਿਲ ਜਾਣ। ਜਿਹੜੀ ਸ਼ਾਮਲਾਟ ਦੀ ਜਗ੍ਹਾ ਪਈ ਹੈ, ਜਿਹੜੀ ਨਗਰ ਕੌਂਸਲ ਦੀ ਜਗ੍ਹਾ ਬੇਜਾਨ ਪਈ ਹੈ, ਉਹਨਾਂ ਨੂੰ ਵਰਤਿਆ ਜਾਵੇ।
ਕਿਆ ਬਾਤ, ਬਹੁਤ ਵਧੀਆ।
ਤੇ ਇਸ ਮੈਸੇਜ ਨੂੰ ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਚਾਹੁੰਦੇ ਨੇ ਵੀ ਸਾਡੇ ਬੱਚੇ ਇੱਕ ਚੰਗੇ ਮਤਲਬ ਪਰਵਰਿਸ਼ ਦੇ ਵਿੱਚ, ਇੱਕ ਚੰਗੇ ਮਾਹੌਲ ਦੇ ਵਿੱਚ ਪੈ ਮਤਲਬ ਰਹਿਣ, ਉਹਨਾਂ ਨੇ ਮੈਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ।
ਹੂੰ।
ਬਾਕੀ ਤਾਂ ਸੇਵਾ ਗੁਰੂ ਸਾਹਿਬ ਨੇ ਬਖਸ਼ਣੀ ਹੈ।
ਜੀ ਜੀ ਜੀ। ਕਈ ਵੀਰ ਭੈਣ ਕਹਿੰਦੇ ਹਨ ਕਿ ਵੀ ਬਾਹਰ ਦੇ ਲੋਕ ਆ ਕੇ ਜਿਹੜੇ ਨੇ ਉਹ ਇੱਥੇ ਵੋਟਾਂ ਜਿੱਤ ਰਹੇ ਨੇ ਜਾਂ ਵੋਟਾਂ 'ਚ ਖੜੇ ਹੋ ਰਹੇ ਨੇ ਤੇ ਜਿੱਤ ਵੀ ਰਹੇ ਨੇ, ਤੇ ਮੈਨੂੰ ਇਹ ਲੱਗਦਾ ਰਾਹ ਤਾਂ ਅਸੀਂ ਆਪ ਹੀ ਖੁੱਲ੍ਹਾ ਛੱਡਿਆ ਹੋਇਆ, ਤਾਂ ਹੀ ਉਹ ਆ ਰਹੇ ਨੇ।
ਇਹ ਵੀ ਸੱਚ, ਇਹ ਵੀ ਬਿਲਕੁਲ ਸੱਚ ਹੈ। ਜੇ ਅਸੀਂ ਰਾਹ ਛੱਡਿਆ, ਜੇ ਅੱਜ ਤੁਸੀਂ ਜਿਹੜੇ ਸਵਾਲ ਦੇ ਨਾਲ ਮੇਰੇ ਕੋਲ ਆਏ ਵੀ ਪੰਥਕ ਉਮੀਦਵਾਰ ਕੇਵਲ ਇੱਕ ਉਨੱਤੀ ਵਾਰਡ ਦੇ ਵਿੱਚ, ਉਹਦਾ ਕਾਰਨ ਕੀ ਹੈ?
ਜੀ।
ਇਹੀ ਕਾਰਨ ਵੀ ਅਸੀਂ ਧੜਿਆਂ ਦੇ ਵਿੱਚ ਵੰਡ ਗਏ।
ਹੂੰ।
ਅਸੀਂ ਇਹ ਨਹੀਂ ਦੇਖ ਰਹੇ ਵੀ ਸਮਾਜ ਨੂੰ ਸਿਰਜਣ ਵਾਲਾ ਕੌਣ ਚੰਗਾ, ਕੌਣ ਮਾੜਾ। ਜਿਹੜੇ ਸਿਰਫ ਸਾਡੇ ਪੰਥ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ, ਉਹ ਵੀ ਧੜਿਆਂ ਦੇ ਵਿੱਚ, ਰਾਜਨੀਤੀ ਦੇ ਵਿੱਚ ਵੰਡੀ ਹੋਈ ਆ। ਜਦ ਕਿ ਬਾਕੀ ਨੇ ਉਹ ਆਪਦੀ ਕਮਿਊਨਿਟੀ ਦੀ ਵੀ ਗੱਲ ਕਰਦੇ ਨੇ, ਉਹ ਆਪਦੀ ਕਮਿਊਨਿਟੀ ਨਾਲ ਸਲਾਹ ਕਰਕੇ ਆਪਦਾ ਉਮੀਦਵਾਰ ਨੂੰ ਸਮਰਥਨ ਦਿੰਦੇ ਆ।
ਹੂੰ। ਠੀਕ ਹੈ।
ਤੇ ਅਸੀਂ ਜ਼ਰੂਰ ਇਹ ਗੱਲ ਨੂੰ ਸਮਝਦੇ ਹਾਂ, ਜਿਵੇਂ ਹੁਣ ਲੁਧਿਆਣੇ ਦੇ ਵਿੱਚ ਹੈ, ਸਾਰੇ ਜਾਣਦੇ ਨੇ ਕਿੰਨੇ ਵਾਰਡ ਨੇ ਜਿਹੜੇ ਬਾਹਰੋਂ ਆ ਕੇ ਲੋਕਾਂ ਨੇ ਆਪ ਕਾਬਜ ਹੋਏ ਨੇ।
ਹੂੰ। ਹੂੰ, ਬਿਲਕੁਲ ਜੀ।
ਤੇ ਹਾਲਾਤ ਐਸੇ ਬਣ ਰਹੇ ਨੇ ਵੀ ਜਲਦ ਸੰਗਰੂਰ ਦੇ ਵਿੱਚ ਵੀ ਇਹੀ ਵੇਖਣ ਨੂੰ ਮਿਲੇਗਾ ਜੇ ਅਸੀਂ ਏਕਾ ਨਹੀਂ ਕੀਤਾ।
ਵੀਰ ਜੀ, ਆਪ ਜੀ ਨੇ ਗੱਲ ਕੀਤੀ ਕਿ ਪੰਥਕ ਸੋਚ, ਪੰਥਕ ਦੇ ਉੱਤੇ ਵੀ ਅੱਜਕੱਲ੍ਹ ਬੜੇ ਸਵਾਲ ਖੜੇ ਹੋ ਰਹੇ ਨੇ ਕਿ ਲੋਕਾਂ ਵਿੱਚ ਜਦੋਂ ਆਪ ਜੀ ਜਾਓਗੇ, ਲੋਕੀ ਇਹ ਸੋਚਣਗੇ ਤਾਂ ਕੱਟੜਵਾਦ ਨੇ ਜੀ। ਕਈ ਤਾਂ ਇਹ ਵੀ ਕਹਿ ਦਿੰਦੇ ਨੇ, ਮਾਫੀ ਚਾਹਾਂਗਾ ਅਗਰ ਕਿਸੇ ਨੂੰ ਤਕਲੀਫ ਲੱਗਦੀ ਹੈ, ਇਹ ਤਾਂ ਆਤੰਕਵਾਦੀ ਨੇ ਜੀ, ਇਹਨਾਂ ਦੀ ਸੋਚ ਤਾਂ ਖਾੜਕੂਵਾਦ ਵਾਲੀ ਹੈ। ਤੇ ਪੰਥਕ ਵਾਲੀ ਜਿਹੜੀ ਗੱਲ ਹੈ, ਇਹਨੂੰ ਥੋੜ੍ਹਾ ਵਿਸਥਾਰਪੂਰਵਕ ਦੱਸੋ ਜੀ।
ਅਸੀਂ ਗੁਰੂ ਨਾਨਕ ਸਾਹਿਬ ਦੇ ਵਾਰਸ ਹਾਂ, ਗੁਰੂ ਨਾਨਕ ਸਾਹਿਬ ਦੀ ਸੋਚ ਦੇ ਉੱਤੇ ਚੱਲੇ ਹਾਂ।
ਹੂੰ।
ਤੁਸੀਂ ਗੁਰ ਇਤਿਹਾਸ ਲੈ ਲਓ, ਗੁਰੂ ਸਮਾਂ ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਇਤਿਹਾਸ ਲੈ ਲਓ। ਅਗਰਸੈਨ ਸਮਾਜ ਤੋਂ ਦੀਵਾਨ ਟੋਡਰਮਲ ਜੀ ਹੋਏ ਨੇ, ਗੁਰੂ ਸਾਹਿਬ ਦੇ ਅਨੰਨ ਸਿੱਖ ਹੋਏ ਨੇ। ਗੁਰੂ ਨਾਨਕ ਦੇਵ ਜੀ ਦੇ ਅਨੰਨ ਸਿੱਖ ਬਣੇ ਨੇ ਪੰਡਤ ਹਰਦਾਸ ਜੀ, ਜਿਨ੍ਹਾਂ ਨੇ ਪੜ੍ਹ ਪੜ੍ਹ ਗੱਦੀ ਲੱਦੀਏ ਉਸ ਪਾਵਨ ਵਚਨ ਧਰਤੀ ਸ਼੍ਰੀਨਗਰ ਦੀ ਦੇ ਉੱਤੇ ਉਚਾਰੇ ਸਨ।
ਜੀ,
ਸੋ ਸਾਡੇ ਲਈ ਤਾਂ ਹਰ ਇੱਕ ਜਗ੍ਹਾ ਗਨੀ ਖਾਨ, ਨਬੀ ਖਾਨ ਅਸੀਂ ਕਿੱਦਾਂ ਭੁੱਲ ਸਕਦੇ?
ਬਿਲਕੁਲ।
ਸਾਈਂ ਮੀਆਂ ਮੀਰ ਜੀ ਅਸੀਂ ਕਿੱਥੇ ਛੱਡ ਸਕਦੇ?
ਹੂੰ।
ਉਹ ਸਾਡੇ ਸਾਰਾ ਇੱਕ ਕਲੇਵੇ ਦੇ ਵਿੱਚ ਹੈ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੀ ਪਿੰਡ ਪ੍ਰਾਨ। ਸੋ ਸਾਡੇ ਲਈ ਤਾਂ ਸਾਰਾ ਸਮਾਜ ਇੱਕ ਹੈ। ਇਹ ਤਾਂ ਜਾਣ ਬੁੱਝ ਕੇ ਸਾਜ਼ਿਸ਼ਾਂ ਜਿਹੜੀਆਂ ਨੇ ਡੀਪ ਸਟੇਟ ਕਰਦੀਆਂ ਨੇ ਵੀ ਇਹਨਾਂ ਨੂੰ ਵੱਖਵਾਦੀ ਪੇਸ਼ ਕੀਤਾ ਜਾਵੇ। ਅਸੀਂ ਗੁਰੂ ਨਾਨਕ ਸਾਹਿਬ ਦੇ ਉਹ ਸਿੱਖ ਹਾਂ ਜਿਹਦੇ ਵਿੱਚ ਹਿੰਦੂ ਵੀ ਆ ਤੇ ਮੁਸਲਮਾਨ ਵੀ ਆ।
ਠੀਕ।
ਤੇ ਮੈਂ ਬੜੇ ਫਖਰ ਦੇ ਨਾਲ ਜਦੋਂ ਵੀ ਮੈਨੂੰ ਕੋਈ ਹਿੰਦੂ ਭਰਾ ਬੁਲਾਉਂਦਾ, ਕਦੇ ਕੋਈ ਮੁਸਲਮਾਨ ਭਰਾ ਬੁਲਾਉਂਦਾ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜਾ ਕਹੂੰ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕਉ ਭਲੇ ਕਉ ਮੰਦੇ, ਨਾ ਕੋਈ ਬੁਰਾ ਨਾ ਕੋਈ ਭਲਾ ਹੈ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਸਾਰੇ ਮਨੁੱਖ ਇੱਕ ਨੇ, ਇੱਕ ਜਾਤ ਹੈ ਸਾਡੀ। ਜੇ ਆਹ ਫਲਸਫਾ ਸਾਡਾ ਘਰ ਘਰ ਇਹ ਮੈਸੇਜ ਪਹੁੰਚ ਗਿਆ ਤਾਂ ਹਰ ਇੱਕ ਘਰ ਦੇ ਵਿੱਚ ਸਿੱਖ ਹੈ।
ਜੀ ਬਿਲਕੁਲ।
ਤੇ ਉਹੀ ਸਿੱਖ ਨੇ, ਜਦੋਂ ਤੁਸੀਂ ਗੁਰ ਇਤਿਹਾਸ ਤੇ ਮੈਂ ਦੁਬਾਰਾ ਲੈ ਕੇ ਜਾਂਦਾ ਗੱਲ, ਇੱਕ ਸਮਾਂ ਸੀ ਪੰਜਾਬ ਦੀ ਧਰਤੀ ਤੇ ਚਾਹੇ ਉਹ ਹਿੰਦੂ ਵੀਰ ਦਾ ਘਰ ਸੀ, ਚਾਹੇ ਉਹ ਮੁਸਲਮਾਨ ਵੀਰ ਦਾ ਘਰ ਸੀਗਾ, ਚਾਹੇ ਉਹ ਸਿੱਖ ਦਾ ਘਰ ਸੀ, ਹਰ ਪਹਿਲਾ ਬੱਚਾ ਦਸਤਾਰਧਾਰੀ ਹੁੰਦਾ ਸੀ।
ਜੀ।
ਇਹ ਬਹੁਤ ਵੱਡੀ ਮਿਸਾਲ ਹੈ ਤੇ ਇਹ ਸੱਚ ਹੈ, ਇੱਥੋਂ ਦੀ ਹਕੀਕਤ ਹੈ, ਜਿਸ ਤੋਂ ਘਬਰਾ ਕੇ ਜਿਹੜੀਆਂ ਉਹ ਬਾਹਰਲੀਆਂ ਤਾਕਤਾਂ ਨੇ ਉਹਨਾਂ ਨੇ ਸਾਡੇ ਵਿੱਚ ਵਖਰੇਵੇਂ ਪਾਏ ਨੇ। ਅਸੀਂ ਵਖਰੇਵੇਂ ਵਾਲੇ ਨਹੀਂ, ਪੰਜਾਬ ਨੂੰ ਇੱਕ ਚੰਗਾ ਖਾਲਸਾ ਰਾਜ ਦੇਣਾ ਚਾਹੁੰਦੇ ਹਾਂ। ਉਹ ਖਾਲਸਾ ਰਾਜ ਹੈ ਜਿਹਦੇ ਵਿੱਚ ਹਿੰਦੂ ਹਿੰਦੂ ਹੋਵੇ, ਸਿੱਖ ਸਿੱਖ ਹੋਵੇ, ਮੁਸਲਮਾਨ ਮੁਸਲਮਾਨ ਹੋਵੇ।
ਕਿਆ ਬਾਤ ਹੈ, ਬਹੁਤ ਵਧੀਆ ਸੋਚ ਹੈ ਜੀ। ਇੱਕ ਪਾਸਾ ਜੀ ਛੋਟੀ ਜਿਹੀ ਨਾ ਮੁਹਿੰਮ ਚਲਾ ਰਹੇ ਹਾਂ, ਮੈਂ ਉਹਦੇ ਬਾਰੇ ਜ਼ਰੂਰ ਗੱਲ ਕਰਾਂਗਾ ਵੀ ਨਾ। ਮੈਂ ਹਰ ਵਾਰ ਬੇਨਤੀ ਕਰਦਾ, ਪਿਛਲੇ ਸਾਲ ਵੀ ਕੀਤੀ ਸੀ ਕਿ ਵੈਸੇ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਇੱਥੇ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ, ਬੰਦ ਹੋਣੇ ਚਾਹੀਦੇ ਹਨ, ਪਰ ਘੱਟੋ ਘੱਟ ਸ਼ਹੀਦੀ ਦਿਹਾੜਿਆਂ ਮੌਕੇ ਆਪਾਂ ਪੰਜਾਬ ਦੀ, ਪੂਰੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਰੱਖੀਏ। ਪਿਛਲੀ ਵਾਰ ਵੀ ਬੇਨਤੀ ਕੀਤੀ ਸੀ, ਪਰ ਕਿਸੇ ਨੇ ਵੀ, ਖਾਸ ਕਰ ਪੰਜਾਬ ਸਰਕਾਰ ਨੇ ਸਾਡੀ ਬੇਨਤੀ ਪ੍ਰਵਾਨ ਨਹੀਂ ਕੀਤੀ। ਸੋ ਆਪ ਜੀ ਕੀ ਕਹਿਣਾ ਚਾਹੋਗੇ ਜੀ?
ਪਹਿਲੀ ਗੱਲ, ਤੁਸੀਂ ਵਧਾਈ ਦੇ ਪਾਤਰ ਹੋ। ਜਦੋਂ ਪਿਛਲੇ ਸਾਲ ਤੁਹਾਡੀ ਮੁਹਿੰਮ ਚੱਲੀ ਹੈ ਤਾਂ ਇੱਕ ਦੋ ਦਿਨ ਕੁਝ ਜਗ੍ਹਾ ਦੇ ਉੱਤੇ ਚਾਹੇ ਸਿੰਘਾਂ ਨੇ ਆਪਦੇ ਜਜ਼ਬੇ ਦੇ ਵਿੱਚ ਉਹ ਸਥਾਨਾਂ ਦੇ ਉੱਤੇ ਠੇਕੇ ਬੰਦ ਕਰਵਾਏ।
ਜੀ।
ਇਹ ਮੁਹਿੰਮ ਤਾਂ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਪੰਦਰਵਾੜਾ ਹੈ ਇਹ ਸ਼ਹੀਦੀਆਂ ਦਾ ਦਿਨ ਨੇ।
ਹੂੰ।
ਇਹਨਾਂ ਸ਼ਹੀਦੀਆਂ ਨੂੰ ਅਸੀਂ ਜੇ ਕੌਮ ਨੇ ਭੁਲਾਤਾ, ਜੇ ਪੰਜਾਬ ਨੇ ਭੁਲਾਤਾ, ਫਿਰ ਅਸੀਂ ਕਿਸੇ ਜੋਗੇ ਨਹੀਂ ਹੈ।
ਜੀ।
ਸੋ ਇਹਨਾਂ ਦਿਨਾਂ ਦੇ ਵਿੱਚ ਤਾਂ ਜ਼ਰੂਰ ਨਸ਼ਾ ਬੰਦ ਹੋਣਾ ਚਾਹੀਦਾ।
ਜੀ। ਇੱਕ ਆਖਰੀ ਸਵਾਲ ਭਾਈ ਸਾਹਿਬ ਜੀ, ਜੇ ਆਪ ਜੀ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਤਾਂ ਕੀ ਆਪ ਜੀ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਕਰਵਾਉਂਦੇ? ਔਰ ਅਗਰ ਬੰਦ ਕਰਵਾਉਂਦੇ ਤਾਂ ਉਹਦੇ ਨਾਲ ਜਿਹੜਾ ਨੁਕਸਾਨ ਹੋਵੇਗਾ, ਕਿਉਂਕਿ ਕਹਿੰਦੇ ਨਾ ਕਿ ਇਹ ਇਨਕਮ ਦਾ ਸੋਰਸ ਹੈ, ਫਿਰ ਇਨਕਮ ਦਾ ਸੋਰਸ ਕਿਵੇਂ ਲੈ ਕੇ ਆਉਂਦੇ?
ਮੈਂ ਸਭ ਤੋਂ ਪਹਿਲਾਂ ਤਾਂ ਬੜੀ ਹਾਸੋਹੀਣੀ ਗੱਲ ਹੈ, ਜੇ ਸਰਕਾਰ ਕਹਿੰਦੀ ਹੈ ਜੀ ਸਾਡੀ ਤਾਂ ਇਨਕਮ ਸੋਰਸ ਹੀ ਨਸ਼ਾ ਹੈ, ਫਿਰ ਮਾਫ ਕਰਨਾ, ਇਹੋ ਜਿਹੀ ਸਰਕਾਰ ਦੀ ਸਾਨੂੰ ਲੋੜ ਨਹੀਂ। ਜੇ ਬਿਹਾਰ ਦਸ ਸਾਲ ਤੋਂ ਉੱਪਰ ਹੋ ਗਏ ਨੇ, ਜੇ ਉਹਨਾਂ ਨੇ ਸ਼ਰਾਬਬੰਦੀ ਕੀਤੀ ਹੈ ਤਾਂ ਪੰਜਾਬ ਜਿਹੜੀ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਕਿਉਂ ਨਹੀਂ ਸ਼ਰਾਬ ਬੰਦ ਹੋ ਸਕਦੀ?
ਹੂੰ
ਹੋਰ ਬਹੁਤ ਹੀਲੇ ਵਸੀਲੇ ਨੇ, ਪੰਜਾਬ ਦੀ ਧਰਤੀ ਦੇ ਉੱਤੇ ਉਪਜਾਊ ਧਰਤੀ ਹੈ, ਬਹੁਤ ਕੁਝ ਕੀਤਾ ਜਾ ਸਕਦਾ ਹੈ ਤੇ ਨਸ਼ਾ ਬੰਦ ਹੋਊਗਾ, ਹੋਊਗਾ ਤੇ ਜ਼ਰੂਰ ਹੋਊਗਾ। ਆਉਣ ਵਾਲਾ ਸਮਾਂ ਜਦੋਂ ਵੀ ਅਸੀਂ ਰਲ ਮਿਲ ਕੇ ਇੱਕ ਚੰਗੀ ਸੋਚ ਲੈ ਆਏ, ਗੁਰੂ ਨਾਨਕ ਸਾਹਿਬ ਦੀ ਸੋਚ ਦੇ ਧਾਰਨੀ ਹੋ ਗਏ, ਏਕਾ ਹੋ ਗਿਆ, ਵਿਸ਼ਵਾਸ ਜਾਣਿਓ ਪੰਜਾਬ ਹਰਿਆਵਲ ਪੰਜਾਬ, ਸੋਹਣਾ ਪੰਜਾਬ ਸਿਰਜਿਆ ਜਾਏ।
ਹੂੰ ਬਿਲਕੁਲ, ਪੰਜਾਬ ਉਹੀ ਪੰਜਾਬ ਫਿਰ ਤੋਂ ਬਣੇਗਾ ਜੋ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਪੰਜਾਬ ਸੀਗਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।